ਤਿੰਨ ਭਰਾ ਝੀਲ ਦੇ ਕੰਢੇ ਤੇ ਬੈਠ ਕੇ ਆਪਣੇ ਟੁੱਟੇ ਫੁੱਟੇ ਸ਼ਬਦਾਂ 'ਚ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਨੇ ਰੋਜ਼ ਸਵੇਰੇ ਤੇ ਸ਼ਾਮ, ਸਵੇਰੇ ਤੇ ਸ਼ਾਮ। ਇੱਕ ਈਸਾਈ ਮਿਸ਼ਨਰੀ ਪਾਦਰੀ ਨੇ ਉਹ ਪ੍ਰਾਰਥਨਾ ਸੁਣ ਲਈ, ਗੁੱਸੇ 'ਚ ਆ ਕੇ ਕਹਿੰਦਾ, ਮੂਰਖੋ, ਪ੍ਰਾਰਥਨਾ ਇੰਝ ਆਉਂਦੀ ਹੈ ਜਿਹੜੀ ਤੁਸੀਂ ਪਏ ਕਰਦੇ? ਤੋ ਤਿੰਨੇ ਹੱਥ ਜੋੜ ਕੇ ਕਹਿਣ ਲੱਗੇ, ਤੁਸੀਂ ਸਾਨੂੰ ਦੱਸ ਦਿਓ, ਅਸੀਂ ਅਨਪੜ੍ਹ ਹਾਂ, ਕੁਝ ਪਤਾ ਵੀ ਕੋਈ ਨਹੀਂ, ਕਦੀ ਚਰਚ ਦੇ 'ਚ ਨਹੀਂ ਗਏ, ਤੁਸੀਂ ਦੱਸ ਦਿਓ। ਉਹਨੇ ਥੋੜ੍ਹੀ ਜਿਹਾ ਮਿਹਨਤ ਕਰਕੇ ਮਿਸ਼ਨਰੀ ਨੇ ਸ਼ਬਦ ਰਟਨ ਕਰਾਏ, ਪ੍ਰੇਅਰ ਸਿਖਾ ਦਿੱਤੀ, ਇੰਜ ਤੁਸੀਂ ਖੁਦਾ ਦੇ ਅੱਗੋਂ ਪ੍ਰੇਅਰ ਕਰਨੀ ਹੈ, ਗੋਡ ਦੇ ਅੱਗੋਂ ਪ੍ਰੇਅਰ ਕਰਨੀ ਹੈ, ਇਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ। ਤਿੰਨਾਂ ਨੇ ਸਿੱਖ ਲਈ। ਉਹ ਈਸਾਈ ਮਿਸ਼ਨਰੀ ਨੌਕਾ ਦੇ 'ਚ ਬੈਠਿਆ, ਝੀਲ ਦੇ ਪਾਰਲੇ ਕੰਢੇ ਜਾਣਾ ਸੀ, ਚੱਲ ਪਿਆ। ਉਹ ਜਦ ਤਿੰਨੇ ਪ੍ਰਾਰਥਨਾ ਕਰਨ ਲੱਗੇ, ਦੋ ਚਾਰ ਸ਼ਬਦ ਭੁੱਲ ਗਏ। ਉਹ ਤਿੰਨੇ ਹੀ ਕਹਿੰਦੇ ਨੇ, ਅਜੇ ਉਹ ਦੂਰ ਨਹੀਂ ਗਿਆ, ਚੱਲ ਭੱਜ ਕੇ ਪੁੱਛ ਲੈਂਦੇ ਆ। ਤਿੰਨੇ ਹੀ ਪਾਣੀ ਦੇ ਉੱਤੇ ਦੌੜਦੇ ਹੋਏ ਗਏ। ਤਿੰਨੇ ਉਹਨਾਂ ਨੂੰ ਦੌੜਦਿਆਂ ਹੋਇਆਂ ਦੇਖ ਕੇ ਉਹ ਪਾਦਰੀ ਤੇ ਦੰਗ ਰਹਿ ਗਿਆ। ਹੈ, ਮੈਨੂੰ ਝੀਲ ਪਾਰ ਕਰਨ ਵਾਸਤੇ ਨੌਕਾ ਦਾ ਸਹਾਰਾ ਲੈਣਾ ਪਿਆ, ਇਹ ਤੇ ਪਾਣੀ ਦੇ ਦੌੜਦੇ ਹੋਏ ਆ ਰਹੇ ਨੇ। ਜਿਉਂ ਬੇੜੀ ਦੇ ਕੋਲ ਪਹੁੰਚੇ ਤੇ ਹੱਥ ਜੋੜ ਕੇ ਕਹਿੰਦੇ ਨੇ, ਇੱਕ ਦਫਾ ਫਿਰ ਉਹ ਪ੍ਰੇਅਰ ਸਾਨੂੰ ਸਿਖਾਓ, ਭੁੱਲ ਗਏ ਅਸੀਂ। ਉਸ ਮਿਸ਼ਨਰੀ ਨੇ ਆਖਿਆ, ਜੋ ਕਰਦੇ ਹੋ ਉਹੀ ਕਰੋ, ਜੋ ਤੁਸੀਂ ਪ੍ਰੇਅਰ ਕਰਦੇ ਹੋ ਉਹੀ ਕਰੋ। ਉਸ ਮਿਸ਼ਨਰੀ ਨੇ ਇਹ ਆਖਿਆ, ਤੁਹਾਡੇ ਉਹਨਾਂ ਬੋਲਾਂ ਦੇ ਉੱਤੇ ਖੁਦਾ ਖੁਸ਼ ਹੈ। ਸਾਡੀ ਸਿਆਣਪ, ਵਿੱਦਿਆ, ਚਤਰਾਈ ਜੋ ਢੰਗ ਨਾਲ ਕਹਿੰਦੇ ਆ, ਨਹੀਂ, ਚਤਰਾਈ ਨਾ ਚਤਰ ਭੁਜ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨਾ ਕਾਮ। ਸੰਸਾਰ ਦੇ ਕੰਮ ਆ ਸਕਦੀਆਂ ਨੇ, ਧਨ ਕਮਾਉਣ ਦੇ ਕੰਮ ਆ ਸਕਦੀਆਂ ਨੇ, ਰਾਜਨੀਤੀ ਦੇ ਕੰਮ ਆ ਸਕਦੀਆਂ ਨੇ, ਧਰਮ ਦੇ ਕੰਮ ਨਹੀਂ ਆਉਂਦੀਆਂ। ਧਰਮ ਦੇ ਤੇ ਭੋਲਾ ਵਾ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਗਰਾਇਆ, ਜੋ ਹੋ ਰਿਹਾ ਕਬੂਲ ਪ੍ਰਵਾਨ। ਦੁੱਖ ਹੈ, ਸੁੱਖ ਹੈ, ਚੰਗਾ ਹੈ, ਮੰਦਾ ਹੈ, ਹੇ ਪ੍ਰਭੂ ਠੀਕ ਹੈ, ਤੇ ਮੰਦਾ ਆਖੀਏ ਕਿਉਂ? ਜੋ ਤੇਰੇ ਹੱਥਾਂ ਚੋਂ ਮਿਲਿਆ ਅਸੀਂ ਆਖ ਹੀ ਨਹੀਂ ਸਕਦੇ ਫਲ ਕੌੜਾ ਹੈ। ਸਭ ਠੀਕ ਹੈ, ਸਭ ਠੀਕ ਹੈ। ਜਦ ਕੋਈ ਇਸ ਤਰ੍ਹਾਂ ਦਾ ਸੇਵਕ ਬਣ ਜਾਂਦਾ ਹੈ, ਫਿਰ ਉਹ ਸਰਬ ਸ਼ਕਤੀਮਾਨ ਉਹਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਉਹਨੂੰ ਵੀ ਸਰਬ ਕਲਾ ਸਮਰੱਥ ਬਣਾ ਦਿੰਦਾ ਹੈ।